ਵੱਡੀ ਜੇ ਜੇ ਤਫਰਾਤ ਤੁਸੀਂ ਕੀ ਕਹਿਣਾ ਚਾਹੋਗੇ ਸਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ 3.5 ਸਾਲ ਵਿਕਾਸ ਦੇ ਕੰਮ ਕੀਤੇ ਤਦਨਤਾਰ ਦੇ ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਵਿਕਾਸ ਜਿਹੜਾ ਅਸੀਂ ਕਹਿੰਦੇ ਉਹ ਕਹਿੰਦੇ ਅਸੀਂ ਪੰਥ ਘਲਕਾ ਜੀ ਤਾਂ ਅਸੀਂ ਕਹਿੰਦੇ ਵਿਕਾਸ ਦੇ ਨਾਂ ਦੇ ਲੋਕ ਵੋਟ ਪਾਉਣ ਉਹ ਲੋਕਾਂ ਨੇ ਉਹ ਸਾਡੀ ਅਪੀਲ ਜਿਹੜੀ ਸਾਡੀ ਬੇਨਤੀ ਜਿਹੜੀ ਉਹ ਸੁਣੀ ਉਹ ਵਿਕਾਸ ਨੂੰ ਜਿਹੜਾ ਪਹਿਲ ਦਿੱਤਾ ਔਰ ਜਿਹੜੇ ਬੰਦੇ ਧਾਰਮਿਕ ਇਸ਼ੂ ਅਸ਼ਾਲ ਦੇ ਸੀਗੇ ਉਹਨਾਂ ਉਹਨਾਂ ਨੂੰ ਸਾਦਿਆਂ ਨੂੰ ਬਹੁਤ ਬੁਰੀ ਤਰ੍ਹਾਂ ਬਦਲ ਜਿਹੜੀ ਆ ਉਹ ਹਾਰ ਹੋਈ ਆ ਉਹਦਾ ਖਾਸ ਤੌਰ ਤੇ ਕਾਂਗਰਸ ਨੂੰ ਉਹਦਾ ਜਿਹੜੇ ਨਵੇਂ ਅਕਾਲੀ ਦਲ ਬਣਿਆ ਆਸ ਪੰਜਾਬ ਉਹਨਾਂ ਨੂੰ ਔਰ ਬੀਜੇਪੀ ਜਿਹੜੀ ਸਭ ਤੋਂ ਪਿੱਛੇ ਰਹੀ ਆ ਉਹ ਨੋਟ ਕਰ ਲੈ ਬਿੱਟੂ ਬਿੱਟੂ ਖਾਸ ਤੌਰ ਤੇ ਨੋਟ ਕਰ ਲੈ ਉਹ ਬੜੀਆ ਕੱਪਾ ਮਾਰਦੇ ਜੀ ਇਹ ਸਿੱਧਾ ਕਦਾਂਗੇ ਜੀ ਉੱਦ ਤੱਕ ਦਾਗੇ ਉਹ ਸਪਸ਼ਟ ਹੋ ਗਿਆ ਕਿ ਬੀਜੇਪੀ ਨੂੰ ਪੰਜਾਬ ਚ ਕੋਈ ਵੋਟ ਨਹੀਂ ਪੈਂਦੀ ਆਲੀ ਔਰ ਕਾਂਗਰਸ ਦੇ ਜਿਹੜੇ ਸੱਤ ਮੁੱਖ ਮੰਤਰੀ ਤੁਰੇ ਫਿਰਦੇ ਚੰਨੀ ਬਾਜਵਾ ਰਾਜਾ ਬੜਿੰਗ ਸਿੱਧੂ ਸੁਖੀ ਰੰਧਾਵਾ ਪਤਾ ਨਹੀਂ ਕਿੰਨੇ ਮੁੱਖ ਮੰਤਰੀ ਉਹ ਸੱਤਾਂ ਮੁੱਖ ਮੰਤਰੀਆਂ ਸੋਚ ਲੈਣਾ ਚਾਹੀਦਾ ਕਿ ਆਪਣੇ ਅੰਦਰੋਂ ਇਹ ਸੁਪਨੇ ਖਤਮ ਕਰ ਦਿਓ ਨਾ ਕਾਂਗਰਸ ਪੰਜਾਬ ਚ ਕਿਤੇ ਲੜਾਈ ਚ ਨਾ ਸਤਾਈ ਚ ਕੇ ਲੜਾਈ ਚ ਹੋਊਗੀ ਸਤਾਈ ਦੇ ਦਵਾਦਾ ਸਦਾ ਭਗਵਾਨ ਸਿੰਘ ਮਾਨ ਦੀ ਗਵਾਹੀ ਤੇਰਾ ਆਮ ਆਦੀ ਪਾਰਟੀ ਦੀ ਸਰਕਾਰ ਬਣ। ਰਾਜੇ ਬੜਿੰਗ ਕੋ ਨਹੀਂ ਕਾਫੀ ਚਰਚਾ ਜੁੜਾਈ ਕਾਫੀ ਤੁੱਕੇ ਬਿਆਨ ਕੀਤੇ ਕਿ ਨਾ ਕਿਲਾ ਕੱਢਿਆ ਲੋਕਾਂ ਨੇ। ਉਹਨਾਂ ਨੇ ਵੋਟਾਂ ਲੈਣ ਦੀ ਬਹੁਤ ਬੇਤੁੱਕੇ ਬੇਸੁਰੇ ਬਿਆਨ ਦਿੱਤੇ। ਔਰ ਤਰਫਦਾਰ ਦੇ ਲੋਕਾਂ ਨੇ ਮਹਿਲਾ ਨੇ ਰਾਜੇ ਬੜਿੰਗ ਦੀ ਧੌਂਚੋਂ ਬਹੁਤ ਇਹ ਚੰਗੀ ਤਰ੍ਹਾਂ ਕਿਲਾ ਕੱਢਤਾ ਬਾਜਵੇ ਦੀ ਤੇ ਰਾਜਾ ਬੜਿੰਗ ਦੀ। ਇਸ ਕਰਕੇ ਸਭ ਜਿਹੜੀਆਂ ਇਹ ਗੱਲਾਂ ਕਰਦੇ ਆ ਉਹ ਇਹਨਾਂ ਨੂੰ ਭੁੱਲ ਜਾਣੀਆਂ ਚਾਹੀਦੀਆਂ। ਲੋਕ ਵਿਕਾਸ ਨੂੰ ਹੀ ਵੋਟਾਂ ਪਾਉਣਗੇ ਔਰ ਵਿਕਾਸ ਜਿਹੜਾ ਸਦਾ ਭਗਵਾਨ ਸਿੰਘ ਮਾਨ ਜੀ ਨੇ ਕਰਾਇਆ। 27 ਦੀ ਜਿੱਤ ਦੇ ਨਾਂ ਤੇ ਅਸੀਂ ਚੋਣ ਜਿੱਤ ਕੇ ਸਰਕਾਰ ਬਣਾ ਲਈ। ਬੀਜੇਪੀ ਦੇ ਦੋ ਦੋ ਮੁੱਖ ਮੰਤਰੀ ਪ੍ਰਚਾਰ ਕਰਕੇ ਗਏ ਤੇ ਕਹਿੰਦੇ ਵੀ ਅਸੀਂ ਡਬਲ ਜਿੱਤ ਨਹੀਂ ਸਰਕਾਰ ਬਣਾਉਣੀ। ਮੈਂ ਕਹਿੰਦਾ ਬੀਜੇਪੀ ਵਾਲੇ ਪੰਜਾਬ ਤੋਂ ਆਪਣੇ ਸਾਰੇ ਮੁੱਖ ਮੰਤਰੀ ਘਾ ਲੈਂ ਤਾਂ ਵੀ ਨਹੀਂ ਦੇ ਸਕਦੇ ਜੋ ਮਨ ਦੀ ਕਰ। ਇਹਨਾਂ ਦਾ ਮੋਢਾ ਬੱਜਾ 27 ਦੀ ਜਿੱਤ ਦਾ। 27 ਦੀ ਜਿੱਤ ਦਾ ਮੋਢਾ ਜੀ ਇਹ 27 ਦੀ ਜਿੱਤ ਦਾ। ਇਹੀ ਕਹਿੰਦੇ ਸੀਗੇ ਕਿ ਸੈਮੀਫਾਈਨਲ ਆ। ਉਹ ਫਾਈਨਲ ਦੀ ਤਿਆਰੀ ਹੋ ਗਈ ਹੁਣ 27 ਦੀ ਜਿੱਤ ਦਾ। ਸੈਮੀਫਾਈਨਲ ਜਿੱਤ ਗਈ ਜਾਂ ਮਾਦੀ ਪਾਰਟੀ। ਬਿਲਕੁਲ ਜਿੱਤ ਗਈ ਬਹੁਤ ਆਰਾਮ ਨਾਲ ਬਹੁਤ ਵਧੀਆ ਟੰਗ ਦੇ।